ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਤੋਕੜ-ਗੱਭਣ ਚੈੱਕ ਪਾਸ ਤੁਹਾਨੂੰ ਵਹਿੜ ਦਿਖਾਉਣ ਲੱਗਾ ਜਰਸੀ ਨਸਲ ਦੇ ਵਿੱਚ ਨਾ। ਵੈਸੇ ਤਾਂ ਜਰਸੀ ਬਹੁਤ ਘੱਟ ਮਿਲਦੀ ਹੈ ਤੇ ਜੇ ਜਰਸੀ ਮਿਲਦੀ ਹੈ ਫਿਰ ਜਰਸੀ ਦੇ ਵਿੱਚ ਤੋਕੜ-ਗੱਭਣ ਘੱਟ ਮਿਲਦੀ ਹੈ, ਠੀਕ ਹੈ। ਤੇ ਬਾਕੀ ਕੁਆਲਿਟੀ ਵੱਛੀ ਚੈੱਕ ਕਰ ਸਕਦੇ, ਬਹੁਤ ਹੀ ਬਾਕਮਾਲ ਆ ਗਈ। ਤੇ ਤੋਰ ਧਾਰ ਕੇ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਿਆਂਗੇ। ਤੇ ਇੱਕ ਤੁਹਾਨੂੰ ਵੀਡੀਓ ਸਟਾਰਟ ਹੋਣ ਤੋਂ ਪਹਿਲੇ ਹੀ ਕਹਿ ਦਿੰਦਾ ਵੀ ਛੋਟੇ ਕੱਦ ਲਈ ਵਹਿੜੀ ਹੈ, ਮੀਡੀਅਮ ਆਪਾਂ ਇਹਨੂੰ ਹਾਈਟ ਕਹਿੰਦੇ ਜਰਸੀਆਂ ਦੇ ਵਿੱਚ। ਵੈਸੇ ਤਾਂ ਜਰਸੀ ਬਾਹਲੀ ਵੱਡੀ ਹੁੰਦੀ ਨਹੀਂ, ਤੁਹਾਨੂੰ ਪਤਾ ਨਾ ਐਚਐਫ ਨਾਲੋਂ ਛੋਟੀ ਤੇ, ਪਰ ਫਿਰ ਵੀ ਇਹ ਇੱਕ ਉਹਨਾਂ ਦੇ ਵਿੱਚ ਦਰਮਿਆਨਾ ਕੱਦ ਕਹਿੰਦੇ ਨੇ ਆਪਾਂ ਨਾ, ਛੋਟੇ ਕੱਦ ਚ ਆ ਗਈ ਵਹਿੜ। ਪਰ ਨਸਲ ਤੇ ਮਾਂ ਦੀ ਧੀ ਦਾ ਵਜਨ ਗੋਲ ਮਟੋਲ ਵਿੱਚ ਨਾ, ਜਿਵੇਂ ਹਿਮਾਚਲ ਵਾਲੇ ਹੁੰਦੇ ਆ ਲੱਤਾਂ ਭਿੜਦੇ, ਉਹ ਚੀਜ਼ ਨਹੀਂ ਹੈ। ਵੱਛੀ ਜਮਾਂ ਬਿਲਕੁਲ ਗੋਲ ਮਟੋਲ ਪਈ ਆ, ਪੂਰੀ ਰਾਜੀ ਯਾਰ ਨਾ। ਇੰਨਾ ਕੁ ਹੋ ਸਕਦਾ ਵੀ ਜੰਮੀ ਪਲੀ ਹੈ ਪੰਜਾਬ 'ਚ ਹੀ ਹੋਊਗੀ, ਜਿਹੜਾ ਉਹਨਾਂ ਸਰੀਰ ਦੀ ਬਣਤਰ ਹੈਗਾ, ਹਿਮਾਚਲ ਦਾ ਬਣਤਰ ਰਲਦੀ ਨਹੀਂ ਹੁੰਦੀਗੀ। ਤੇ ਬਾਕੀ ਫਿਰ ਵੀ ਜਿਹੜਾ ਭਰਾ ਖਰੀਦੂਗਾ, ਕਿਉਂਕਿ ਗੱਭਣ ਚੈੱਕ ਆਪਦੇ ਚਾਹੇ ਇੱਕ ਡਾਕਟਰ ਲਿਆਵੇ, ਦੋ ਡਾਕਟਰ ਲਿਆਵੇ, ਚੈੱਕ ਕਰਾ ਕੇ ਤਸੱਲੀ ਕਰਕੇ ਲਿਆ ਸਕਦਾ ਹੈ ਨਾ। ਧਾਰਾਂ ਧੂਰਾਂ ਮਾਰ ਕੇ ਤੁਹਾਨੂੰ ਤੇ ਥਣ ਤੋਰ ਕੇ ਤੁਹਾਨੂੰ ਸਾਰਾ ਦਿਖਾਵਾਂ ਵਹਿੜ। ਤੇ ਬਾਕੀ ਕਰਾਂ ਬਾਈ ਨਾਲ ਗੱਲਬਾਤ ਆਪਾਂ। ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ, ਤਾਂ ਕਿ ਜਿਹੜੀ ਹਰ ਇੱਕ ਵੀਡੀਓ ਆਪਣੇ ਚੈਨਲ ਤੇ ਪੈਂਦੀ ਉਹ ਸਭ ਤੋਂ ਪਹਿਲਾਂ ਤੁਹਾਡੇ ਤੱਕ ਜਿਹੜਾ ਨੋਟੀਫਿਕੇਸ਼ਨ ਉਹਦਾ ਪਹੁੰਚਦਾ ਰਹੇ। ਕਰਦੇ ਹਾਂ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਲੱਖੇ।
ਠੀਕ ਠਾਕ ਹੋ ਜੀ?
ਬਹੁਤ ਸੋਹਣੇ ਵੀਰੇ ਲੱਖੇ।
ਤੇ ਕੀ ਗੱਲ ਆ, ਹਫਤਾ ਕੁ ਲੰਘਾਤਾ ਤੇ ਕੀ?
ਹਫਤਾ ਕੁ ਵੀਰੇ ਆਈ ਜਾਂਦੇ ਆ ਪਸ਼ੂ ਤਾਂ।
ਹਾਂ।
ਹੁਣ ਥੋੜਾ ਜਿਹਾ ਪਸ਼ੂਆਂ ਦੀ ਤੈਨੂੰ ਪਤਾ ਤੇਜ਼ੀ ਹੋ ਚੱਲੀ। ਪਸ਼ੂ ਆਉਂਦਾ ਮਗਰੋਂ ਆਪਣੇ ਭਾਅ ਜਾਇਜ਼ ਜੇ ਹੁੰਦੇ ਆਉਣ ਸਾਰ ਵਿਕ ਜਾਂਦੇ ਆ ਯਾਰ।
ਹਾਂ,
ਅੱਜ ਹੀ ਮੌਕਾ ਜਿਹਾ ਮਿਲਿਆ ਵੀਡੀਓ ਪਾਉਣ ਦਾ ਯਾਰ।
ਠੀਕ ਹੈ, ਠੀਕ ਹੈ।
ਹਾਂ,
ਤੇ ਐਡਰੈਸ ਬੋਲ ਦਈਏ ਆਪਾਂ।
ਨਾਮ ਹੈਗਾ ਲੱਖੇ ਲੱਖੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਹੈਗੀ ਹੈ ਤਪਾ। ਨੇੜੇ ਦੇ ਪਿੰਡ ਸੰਨਾ ਗੁਲਾਬ ਸਿੰਘ, ਵੱਡੇ ਸੰਧੂ, ਸੈਣਾ ਤੇ ਭਦੌੜ ਸ਼ਹਿਰ, ਇਹ 2-2 2.5-2.5 ਕਿਲੋਮੀਟਰ ਦੀ ਵਿੱਥੀ ਤੇ ਪਿੰਡ ਆ ਲੱਖੇ।
ਤੇ ਸੰਪਰਕ ਨੰਬਰ ਵੀਰੇ ਆਪਣਾ?
ਸੰਪਰਕ ਨੰਬਰ ਹੈਗਾ ਲੱਖੇ 62806-12633 ਆ।
ਠੀਕ ਹੈ। ਹੁਣ ਜਿਹੜੀ ਆਪਾਂ ਆਹ ਵਹਿੜ ਵੇਚਣੀ ਆ, ਪਹਿਲਾਂ ਤਾਂ ਇਹ ਦੱਸ ਵੀ ਕਿਹੜਾ ਸੂਆ ਹੈ, ਸੂਈ ਵੀ ਹੈ ਤੇ ਕਿਹੜੇ ਵਾਸਤੇ ਗੱਭਣ?
ਹਾਂਜੀ, ਇਹ ਪਲੂਣ ਬੱਸੀ ਆ ਲੱਖੇ, ਤੋਕੜ-ਗੱਭਣ ਜਰਸੀ ਦਾ ਨਗੀਨਾ ਦੇਖ ਫੇਸ।
ਅੱਛਾ, ਮੂਹਰੇ ਦੂਜਾ ਸੂਆ ਸੂਗੀ।
ਹਾਂ, ਦੂਜੇ ਲਈ ਗੱਭਣ ਫੇਸ ਬਿਊਟੀ।
ਠੀਕ। ਤੇ ਕਿੰਨੇ ਟਾਈਮ ਦੀ ਗੱਭਣ ਹੈ? ਕਿੰਨੇ ਟਾਈਮ ਦੀ ਗੱਭਣ
ਇਹ 4 ਮਹੀਨਿਆਂ ਤੋਂ 5-4 ਦਿਨ ਉਧਰ ਵੀ ਹੋ ਸਕਦੀ ਹੈ, 5-4 ਦਿਨ ਉਧਰ ਵੀ ਹੋ ਸਕਦੀ।
ਆਪਾਂ ਲੈਤੀ ਆ? ਆਪਾਂ ਚਾਰ ਇੱਕ ਲੈਤੀ ਆ,
ਆਪਾਂ ਲੈਤੀ ਆ, ਆਪਾਂ ਚੈੱਕ ਕਰਵਾ ਕੇ ਲਿਆਂਦੀ ਆ। ਜਿਹੜੇ ਵੀਰ ਨਾਲ ਲੱਖੇ ਆਪਣਾ ਸੌਦਾ ਹੁੰਦਾ, ਉਹ ਆਪਦੇ ਪਿੰਡੋਂ ਡਾਕਟਰ ਲਿਆ ਕੇ ਚੈੱਕ ਕਰਵਾ ਸਕਦਾ, ਸਾਡੇ ਪਿੰਡੋਂ ਲਿਆ ਕੇ ਚੈੱਕ ਕਰਵਾ ਸਕਦਾ, ਉਹ ਉਹਦੀ ਇੱਛਾ ਗਈ।
ਉਹ ਉਹਦੀ ਇੱਛਾ ਗਈ। ਠੀਕ ਹੈ।
ਹਾਂ, ਥਣ ਲੇਵੇ ਦੀ ਪ੍ਰੋਪਰ ਓਕੇ ਆ। ਜਿਹਨੇ ਬਾਈ ਨੇ ਲੈਣੀ ਆ, ਉਹ ਆਪਦਾ ਵੀਰ ਭਾਈ, ਕੋਈ ਚਾਚੇ ਤਾਏ ਦਾ ਮੁੰਡਾ ਨਾਲ ਲੈ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਹੂੰ, ਠੀਕ ਹੈ। ਤੇ ਇਹ ਤੋਰ ਕੇ ਦਿਖਾਈਏ ਫਿਰ ਆਪਾਂ ਨਾਲ, ਪਹਿਲਾਂ ਤੋਰਦੀ, ਫਿਰ ਆਪਾਂ ਧਾਰਾਂ ਹੁਣ ਮਾਰ ਕੇ ਦਿਖਾ ਦਿੰਦੇ।
ਹਾਂ
ਤੇ ਸੋਹਣੀ ਵਹਿੜ ਆਈ ਮਿੱਤਰੋ।
ਹਾਂ, ਇੰਨੀ ਕੁ ਜ਼ਿਆਦੇ ਚੰਗੀ ਬਰੀਡ ਆ। ਫੇਸ ਦਿਖਾ ਦੇ, ਮੱਥੇ 'ਚ ਟੋਆ, ਠੀਕ ਆ, ਗੋਲ ਮੋਲ ਆੜਤੀਆਂ ਦੇ ਸਿਨਾਰਿਆਂ ਕੀ ਪਈ ਆ ਵੀਰੇ, ਠੀਕ ਆ।
ਹਾਂ, ਮੈਂ ਉਹ ਤੁਹਾਨੂੰ ਦੱਸਦਾ ਪਹਿਲੀ ਵੀ ਬਰੀਡ ਵਾਲੇ ਪੱਖ ਤੋਂ ਬਹੁਤ ਜਮਾ ਜਮਾ ਜਮਾ
ਕੋਈ ਮੰਨ ਕੇ ਚੱਲ ਪਿੱਠ ਪੁੜਾ, ਰੀੜ੍ਹ ਦੀ ਹੱਡੀ ਬਿਲਕੁਲ ਬਣਤਰ ਓਕੇ ਦੀ ਰਿਪੋਰਟ ਹੀ ਆ।
ਪੱਧਰੀ ਪਈ ਯਾਰ। ਐ ਮੰਨ ਲੱਗਿਆ ਜਿਹਨੇ ਯਾਰ ਘਰੇ ਦੁੱਧ ਪੀਣਾ ਉਹਦੇ ਵਾਸਤੇ ਤੋਹਫਾ ਹੀ ਆ ਨਾ,
ਹਾਂ, ਜਿਹਨੇ ਘਰੇ ਦੁੱਧ ਪੀਣਾ ਵੀਰੇ, ਮੰਨ ਕੇ ਚੱਲੇ 10 ਸੂਏ ਸੂਪੂ, ਫੇਰ ਵੀ ਦੂਜਾ ਸੂਆ ਕਹਿ ਕੇ ਵੇਚਦੀ ਲੱਖੇ, ਐਂ ਰਹੂ।
ਐਂ ਐਂ ਰਹੂ ਨਾ। ਠੀਕ ਹੈ।
ਮਾਦਰੀ ਗੋਡੀ ਆ, ਠੀਕ ਆ, ਕੋਈ ਬਾਹਲੀ ਵੱਡੀ ਨਹੀਂ ਹੈਗੀ, ਨਾ ਬਾਹਲੀ ਕੋਈ ਛੋਟੀ ਆ, ਦਰਮਿਆਨੀ ਆ, ਜਿਹਨੂੰ ਦਰਮਿਆਨੀ ਕਹਿੰਦੇ ਆ।
ਹਾਂ ਹਾਂ ਹਾਂ।
ਸੂਆ ਓਰੀਜਨਲ ਦੂਜਾ।
ਤੇ ਠੰਡੀ ਇੰਨੀ ਕਾ ਹੈ।
ਠੰਡੀ ਤਾਂ ਵੀਰੇ ਆਪਣੇ ਪਸ਼ੂ ਇਹੋ ਜਿਹੇ ਹੁੰਦੇ ਆ। ਲੈ ਆਹ ਦੇਖ ਲੈ, ਲੈ
ਜੇ ਮਰਜ਼ੀ ਹੱਥ ਪਲ।
ਠੀਕ ਆ ਲੱਖੇ, ਲੈ ਜੇ ਕਿਸੇ ਨੇ ਸ਼ੌਂਕ ਤੌਰ ਤੇ ਰੱਖਣੀ ਆ ਬਰੀਡ ਤਿਆਰ ਕਰਨ ਖਾਤਰ, ਉਹ ਚੀਜ਼ ਆ। ਹਾਂ,
ਹਾਂ, ਬਸ ਉਹੀ ਮਤਲਬ ਜਿਵੇਂ ਛੋਟੇ ਪਰਿਵਾਰ ਕਹਿੰਦੇ ਜਰਸੀ ਬੈਠਦੇ ਦੁੱਧ ਪੀਣ ਵਾਸਤੇ ਘਰੇ ਲੈਣੀ ਆ, ਉਹਨਾਂ ਵਾਸਤੇ।
ਜਰਸੀ ਚਿੱਟਾ ਦੁੱਧ ਸੰਘਣਾ। ਲੈ ਥਣ ਲੇਵਾ ਦਿਖਾ ਦੇ।
ਹਾਂ।
ਲੈ ਲੱਖੇ ਇੱਧਰ ਮੈਂ ਐਂ ਸਿੱਟਦੇ ਨੂੰ ਕੋਈ ਡਿੱਕੇ ਵਾਲੀ ਗੱਲ ਨਹੀਂ, ਉਹ ਛੱਡਤਾ ਰੱਸਾ। ਥਣ ਦਿਖਾ ਕੀ ਕੁਆਲਿਟੀ ਦੇ, ਐਂ ਧਾਰਾ ਮਾਰ ਦੇ।
ਹੂੰ
ਲੈ ਲੈ ਮਗਰ ਦੀ ਵੇਗੀ ਧਾਰਾ ਮਾਰ ਦੇ, ਕੋਈ ਡਿੱਕੇ ਵਾਲੀ ਗੱਲ ਨਹੀਂ।
ਹੂੰ
ਲੈ ਥਣਾ ਥੁਣਾ ਦੀ ਬਿਲਕੁਲ ਓਕੇ ਆ।
ਠੀਕ ਹੈ।
ਲੈ ਇਧਰੋਂ ਮਾਰ ਦੇਣਾ,
ਕੋਈ ਆਪਾਂ ਸਮਾ ਵੀ ਨਹੀਂ ਕੀਤਾ ਆਪਾਂ ਕੋਈ ਵੇਟ।
ਕੁਛ ਨਹੀਂ ਕਰਿਆ ਵੀਰੇ, ਐਂ ਬਹਿ ਜਾ, ਇੱਧਰ ਦੀ ਬਹਿ ਜਾ।
ਹਾਂ, ਵੇਟ ਐਵੇਂ ਵਧੀਆ ਹੋਣਾ।
ਲੈ ਲੱਖੇ ਕੋਈ ਡਿੱਕੇ ਵਾਲੀ ਗੱਲ ਹੀ ਨਹੀਂ
ਠੀਕ। ਦੁੱਧ ਇਸ ਟਾਈਮ ਕਿੰਨਾ ਹੈ?
ਵੀਰੇ। ਦੁੱਧ ਆਪਾਂ ਮਾਲਕਾਂ ਦੇ ਘਰੋਂ ਦੇਖ 4 ਲੀਟਰ ਮੰਨ ਕੇ ਲਿਆਂਦਾ, ਆਪਾਂ 3 ਮੰਨ ਕੇ ਸੌਦਾ ਕਰਿਆ। ਠੀਕ ਆ, ਕਈ ਵਾਰੀ ਉਪਰਾ ਕਰ ਜਾਂਦਾ। ਜੇ ਕਿਸੇ ਨੇ ਮੰਨਣਾ ਮੰਨ ਲੇ, ਨਹੀਂ ਮੰਨਣਾ ਨਾ ਮੰਨੇ, ਆਪਣੇ ਲੀਟਰ ਘਰੋਂ 3 ਲੀਟਰ ਉੱਧਰ ਜਾ ਸਕਦਾ।
ਵੀ ਯਾਰ ਐ ਹੈਗਾ ਗਾ ਵੀ ਜੇ ਕੋਈ ਲੈ ਗਿਆ ਆਲੇ ਚਾਹ ਤਾਂ ਕਰਾਊਗੀ।
ਚਾਹ ਕਰਾਊ ਵੀਰੇ ਬਿਲਕੁਲ।
3 ਲੀਟਰ ਦਾ ਤਾਂ ਬਹੁਤ ਹੁੰਦਾ ਇਹ ਬੈਠ ਦਾ।
ਕਈ ਰਿਹਾ ਹੁੰਦਾ ਯਾਰ, ਅਗਲਾ ਕਹਿੰਦਾ ਹਾਂ
3 ਲੀਟਰ ਐ ਮੰਨ ਲਾ ਵੀ ਫੈਟ ਵੀ ਮਾਰਤੀ ਦੀ 6-0 ਨੇੜੇ ਆਰਾਮ ਨਾਲ ਆਉਂਦੀ ਹੋਇਆ ਇਹ।
ਵੀਰੇ 7-0 ਆਉਂਦੀ ਆ।
ਅੱਛਾ, ਤੇ ਮੈਂ ਤਾਂ ਸੁਤੀ ਗੱਲ ਕੀਤੀ ਵੀ 6-0 ਆਹੀ ਬੈਠ ਦੀ ਫੈਟ ਆ ਜਾਂਦੀ ਹੈਗੀ ਤੋਕੜ ਦੀ।
ਹਾਂ, ਆਪਣੇ ਕੋਲ ਤਾਂ ਅੱਜ ਹੀ ਆਈ ਆ। ਹਾਂ, ਮਾਲਕਾਂ ਨੇ ਕਾਪੀ ਦਿਖਾਈ ਆ ਦੁੱਧ ਵਾਲੀ। ਠੀਕ ਆ, ਇੰਨਾ ਕੁ ਜ਼ਿਆਦਾ ਚੰਗਾ ਨਗੀਨਾ ਯਾਰ ਬਾਈ, ਇਹਦੀ ਕੋਈ ਸਿਫਤ ਹੀ ਨਹੀਂ।
ਜੇ ਉਹਨਾਂ ਫੀਡ ਫੂਡ ਪਾ ਕੇ ਮੈਂ 4 ਨੇ ਗੱਭਣ ਹੋ ਗਈ, 5 ਦੇ ਸੂੰਦੇ ਰਹਿ ਗਏ ਤੇ 3 ਮਹੀਨੇ ਤੋਂ ਹੋਰ ਤਾਂ ਚਾਹ ਚੂ ਆਰਾਮ ਨਾਲ ਕਰਾਊ ਨਾ।
ਹਾਂ, ਇਹ ਵੀਰੇ ਪੂਰਾ ਵਧੀਆ ਅਗਲੇ ਦਾ ਡੰਗ ਲਾਹੂਗੀ। ਠੀਕ ਆ, ਇਹ ਗਰਮੀਆਂ ਦਾ ਤੋਹਫਾ ਵੀ ਆ, ਇਹ ਸਿਆਲਾਂ ਦਾ ਤੋਹਫਾ ਵੀ ਆ।
ਹਾਂ ਹਾਂ, ਵੀ ਚਾਹੇ ਗਰਮੀ ਹਾੜ ਚ ਸੂਪੇ ਯਾਰ ਇਹ ਨਾ।
ਬੇਸ਼ੱਕ ਇਹਨੂੰ ਹਾੜ ਚ ਸੂਪੇ ਪਾਈ, ਇਹਦੀ ਤਾਂ ਡਿਮਾਂਡ ਹੀ ਆਈ ਜਾਣੀ ਆ।
ਹਾਂ।
ਜਰਸੀ ਤਾਂ ਬਿਲਕੁਲ ਫੇਸ ਬਿਊਟੀ ਮੰਨ ਕੇ ਚੱਲ, ਪਿੱਠ ਪੁੜੇ ਦੀ ਉਚਾਈ ਚੜਾਈ ਦਿਖਾ,
ਸੋਹਣੇ ਆ ਯਾਰ ਅੱਜ ਤੇ ਚਾਹੇ ਜਿਵੇਂ ਮਰਜੀ ਆ ਗਈ, ਦੁੱਧ ਦਾ ਚਾਹੇ ਘੱਟ ਬੇਸ਼ੱਕ ਆ ਪਰ ਬਹਿੜ
ਬਾਹਲੀ ਨਗੀਨਾ। ਜਿਹੜੇ ਯਾਰ ਵੀਰ ਨੇ ਵੀਰੇ, ਕੋਈ ਵਿੱਚ ਲੋਕਾਂ ਦੇ ਸ਼ੌਂਕ ਆ ਵੀ ਜਰਸੀ ਰੱਖਣੀ ਆ, 30-30 ਹਜ਼ਾਰ ਰੁਪਈਆ ਬੱਸੀ ਤੇ ਲਾਈ ਜਾਂਦੇ ਆ। ਠੀਕ ਆ, ਕਦੋਂ ਉਹ ਬਣੂ ਕਿ ਬੱਸੀਆਂ ਪਹੁੰਚ ਗਈਆਂ, ਤੁਸੀਂ 29 ਵੀਡੀਓ ਪਾਉਣੇ ਆ।
40 45 50 ਤੱਕ ਬੱਚਾ ਪਹੁੰਚ ਗਈਆਂ। ਹਾਂ
ਇਹ ਵੀਰੇ ਚਾਹ ਵੀ ਕਰਾਉਂਦੀ ਆ ਤੇ ਗੱਬਣ ਵੀ ਆ
ਹਾਂ, ਤੇ ਮੂਹਰੇ ਵੀ ਤਿਆਰ ਹੋਈ ਜਾਂਦੀ ਦਿਨ ਘਟੀ ਦਾ ਤਾਂ।
ਵੀਰੇ, ਵੱਧ ਕੇ ਚੀਜ਼ਾਂ ਵਿਕਣ ਵਾਲੀਆਂ ਹੁੰਦੀਆਂ ਇਹ, ਤੈਨੂੰ ਪਤਾ ਹੀ ਆ ਹਨਾ।
ਹਾਂ ਹਾਂ, ਬਿਲਕੁਲ ਬਿਲਕੁਲ ਯਾਰ ਨਾ, ਸੋਹਣੀ ਆ ਬਹਿੜ।
ਬਾਹਲੀਆਂ ਗੱਲਾਂ ਦੱਸਣ ਦੀ ਤਾਂ ਲੋੜ ਹੀ ਨਹੀਂ ਵੀਰੇ ਯਾਰ ਹਨਾ।
ਹਾਂ, ਰਾਜੀ ਰੂਜੀ ਪੂਰੇ ਮਿੱਤਰੋ।
ਲੈ ਇੰਨੀ ਜ਼ਿਆਦਾ ਚੰਗੀ। ਦੂਜੀ ਗੱਲ ਲੱਖੇ ਜੇ ਕਿ
ਹਾਂ, ਇੱਕ ਗੱਲ ਹੈ ਆਪਣਾ 4 ਮਹੀਨੇ ਹੋਈ ਗੱਭਣ ਇਹ ਤੇ ਸੱਜਰ 12 ਕਿਲੋ ਤਾਂ ਪਾ ਦੂ ਯਾਰ ਨਾ ਇਹ, 12 ਕਿਲੋ ਤਾਂ ਪਾ ਦੂਗੀ।
ਕਿੰਨਾ ਵੀਰੇ ਦੇਖ, ਆਪਾਂ ਦੇਖ ਚੋਇਆ ਨਹੀਂ, ਜਿਹੜੇ ਮਾਲਕਾਂ ਤੋਂ ਲੈਤੀ ਆ, ਠੀਕ ਆ, ਉਹਨਾਂ ਨੇ 14 ਲੀਟਰ ਦੁੱਧ ਪਹਿਲੇ ਸੂਏ ਇਹਦਾ ਚੋਇਆ।
ਹਾਂ। ਹੂੰ ਹੂੰ ਅੱਛਾ, ਜਦ ਫਿਰ ਉਹਦਾ ਵੀ ਲੇਟ ਲੂਟ ਹੋ ਕੇ ਬਣੀ ਹੋਊਗੀ।
ਹਾਂ, ਆਪਾਂ ਚੋਇਆ ਨਹੀਂ, ਆਪਾਂ ਵੀ ਕਹਿ ਦਈਏ ਹਾਂ 12 ਮੰਨ ਲਏ, ਕੋਈ 14 ਮੰਨ ਲਏ।
ਚੱਲ ਤੂੰ 12 ਮੰਨ ਕੇ ਲੈ ਜੀ ਯਾਰ, ਆਪਾਂ ਕਿਹੜਾ ਵਿਚਾਰੇ ਲੱਖ ਲੈਣਾ ਕੋਈ ਦਾ ਵੀ ਲੱਖ ਬਟਨ ਆਪਾਂ।
ਦੂਜੀ ਗੱਲ ਵੀਰੇ ਯਾਰ, ਇਹ ਇੱਕ ਟੋਕਰੀ ਕੱਖਾਂ ਨਾਲ, ਠੀਕ ਆ, ਥੋੜੇ ਥਾਂ 'ਚ ਇਹ ਕਿਸੇ ਸ਼ਹਿਰੂ, ਜਿਵੇਂ ਕੋਈ ਸ਼ਹਿਰੀ ਬੰਦੇ ਨੇ ਰੱਖਣੀ ਆ, ਅਗਲੇ ਮੁਲਾਜ਼ਮ ਨੇ ਰੱਖਣੀ, ਉਹਨਾਂ ਦੇ ਚੀਜ਼ਾਂ ਉਹੋ ਜਿਹੇ ਬੰਦੇ ਰੱਖਣ ਵਾਲੀ ਚੀਜ਼ ਆਈਟਮ ਆ ਇਹ।
ਹਾਂ, ਥੋੜੇ ਥਾਂ 'ਚ ਥੋੜੇ ਤੇ ਥੋੜਾ ਹੀ ਖੋਆ ਕਰਨਾ, ਇੱਕ ਬੱਠਲ ਛੱਟਣ ਦੇ ਕੋਈ। ਹਾਂ, ਸਹੀ ਆ, ਸਹੀ ਆ ਨਾ।
ਹਾਂ
ਲੈ ਤੋ ਦਾ ਤੁਹਾਨੂੰ ਮਿੱਤਰੋ ਪੂਰੀ ਫੁੱਲ ਦਿਖਾਤੀ। ਹੁਣ ਐ ਨਾ ਕਹੋ ਵੀ ਗੱਲਾਂ ਹੀ ਕਰੀ ਜਾਂਦੇ, ਰੇਟ ਨਹੀਂ ਕਰਦੇ, ਰੇਟ ਵੀ ਕਰਾਂਗੇ।
ਹਾਂ,
ਉਹ ਸਾਡਾ ਜਦ ਮਨ ਲੱਗਿਆ ਵਾ, ਬੈਠ ਸਾਨੂੰ ਲੱਗੀ ਪਸੰਦ, ਸੋਹਣੀ ਲੱਗੀ ਲੱਖੀ ਦਾ ਤੁਹਾਨੂੰ ਪਤਾ ਤਾਂ ਵੈਸੇ ਹੀ ਇਹ ਤਾਂ ਮਤਲਬ ਰੋਕਣਾ ਪੈਂਦਾ ਬੋਲਣ ਦਾ, ਗੱਲਾਂ ਦਾ ਵਾਧੂ ਕਰਦਾ ਮੈਨੂੰ ਥੋੜੀ।
ਬਾਲੀ ਨਗੀਨਾ ਵੀਰੇ, ਜਾਨ ਸਾਰੀ ਲੈ ਲਈ ਆਪਾਂ। ਉਹ ਗੱਲਾਂ ਵੀਰੇ ਯਾਰ, ਗੱਲਾਂ ਕਰੇਗਾ ਕੀ ਨਹੀਂ, ਇਹ ਆ ਲੈ, ਕੀ ਨਹੀਂ ਗੱਲਾਂ ਕਰੇਗਾ ਇਹਦੀਆਂ, ਉਹ ਪਿਆ ਰੱਸਾ ਲੈ, ਕੀ ਨਹੀਂ ਗੱਲਾਂ ਕਰੇਗਾ, ਲੈ ਦੱਸ ਹੋਰ ਕੀ ਇਹਦੀਆਂ ਸਿਫਤ ਦੱਸ ਕੀ ਹੈ ਨਹੀਂ ਬੱਸੀ ਦੇ ਵਿੱਚ।
ਹਾਂ ਲੈ, ਹਾਂ, ਫਿਰ ਗੱਲਾਂ ਹੀ ਹੋਰ ਕੀ ਹੁਣ ਇਹਦੇ ਚ।
ਆ ਲੈ ਪਲਾਈਆਂ ਚੜਾਈਆਂ, ਲੈ ਆਈਂ ਬਹਿ ਜਾ, ਆ ਜਾ ਲੱਖੇ, ਲੈ ਆਈਂ ਧਾਰਾ ਮਾਰ ਲੈ, ਲੈ
ਹਾਂ, ਸੋਹਣੀ ਪੂਰੀ ਹੈ। ਹੂੰ ਹੂੰ
ਲੈ ਹੁਣ ਤੂੰ ਕਹਿੰਦਾ ਵੀ ਐਂ ਗੱਲਾਂ ਮਾਰੀ ਜਾਂਦਾ, ਗੱਲਾਂ ਮਾਰਨ ਵਾਲੀ ਚੀਜ਼ ਹੀ ਗੱਲਾਂ ਵਾਲੀ ਆ।
ਚੀਜ਼ ਆ ਗੱਲਾਂ ਵਾਲੀ ਹੈ ਨਾ, ਇੱਕ ਗੱਲ ਤਾਂ ਹੈਗੀ ਆ।
ਹਾਂ।
ਲੈ ਗਿਆ ਇਹਨੂੰ ਘੁਮਾ ਕੇ ਲਿਆ ਫਿਰ ਇਹਨੂੰ, ਤੇ ਫਿਰ ਆਪਾਂ ਵਾਲਾ ਭਰਾ ਵੀ ਕਹਿਣਗੇ ਹੁਣ 6 ਮਿੰਟ ਦੀ ਵੀਡੀਓ ਚੱਲ ਰਹੀ ਆ, ਰੇਟ ਨਹੀਂ ਕਿਹਾ 6 ਮਿੰਟ ਸਾਡੇ ਕਰਤੇ ਖਰਾਬ, ਪਰ 6 ਮਿੰਟ ਖਰਾਬ ਨਹੀਂ ਮਿੱਤਰੋ, ਤੁਹਾਨੂੰ ਬੈਟ ਦਾ ਰੇਟ ਵੀ ਜਾਇਜ਼ ਹੀ ਕਰਾਂਗੇ। ਤੇ ਤੁਹਾਨੂੰ ਜਿਹੜਾ ਭਰਾ ਲੈ ਗਿਆ ਤੋਹਫਾ ਹੀ ਇੱਕ ਤਰ੍ਹਾਂ ਦਾ ਦੁੱਧ ਪੀਣ ਵਾਸਤੇ।
ਹਾਂ
ਕੁਆਲਿਟੀ ਵਾਲੇ ਪੱਖ ਤੋਂ ਚੰਗੀ ਹੈ, ਜਿਵੇਂ ਬਾਈ ਸਾਹਿਬ ਥੋੜੇ ਥਾਂ 'ਚ ਖੜਨਾ, ਥੋੜੇ ਕੱਖ ਖਾਣੇ ਆ, ਕਿਸੇ ਮੁਲਾਜ਼ਮ ਵੀਰ ਨੇ, ਕਿਸੇ ਸ਼ਹਿਰੀ ਪਰਿਵਾਰ ਨੇ, ਜਾਂ ਕਿਸੇ ਮਤਲਬ ਕੰਮ ਜਿਹੜਾ ਕੋਈ ਪਸ਼ੂ ਘੱਟ ਰੱਖਦਾ ਹੈ।
ਵੀਰੇ ਯਾਰ ਇੱਕ ਟੋਕਰੀ ਪਾ ਲਾ, ਇੱਕ ਚਾਰ ਗੱਠ ਵੀਰੇ, ਇੱਕ ਚਾਰ ਦੀ ਗੱਠ ਲਿਆ, ਇਹ ਤੋਂ 12-13 ਦਿਨ ਨਹੀਂ ਮੁੱਕਦੀ।
ਹਾਂ, ਵਿੱਚ ਉਹ ਨਿੱਕ ਤੂੜੀ ਪਾਲਿਆ ਕਰੇ।
500 ਰੁਪਏ ਦੀ ਗੱਠ 12-1300 ਇਹਨੂੰ ਦਿਨ ਨਹੀਂ ਮੁੱਕਦੀ।
ਹਾਂ।
ਬਸ ਇੰਨੀ ਕੁ ਜ਼ਿਆਦਾ ਚੰਗੀ, ਜਿਹਨੇ ਘਰੂ ਮੰਨ ਕੇ ਚੱਲ ਦੁੱਧ ਪੀਣਾ ਆਪਦੇ ਬੱਚਿਆਂ ਤੋਂ ਡੇਅਰੀ ਤੋਂ ਗੰਦ ਨਾਲੋਂ ਘਰੇ ਆਪਦਾ ਚੋ ਕੇ।
ਹਾਂ, ਠੀਕ ਐਂ ਕਰ ਹੁਣ ਇੱਥੇ ਬੈਠਾ ਰੇਟ ਨਿਬੇੜ ਦੇ ਫਿਰ ਲੈ ਹੁਣ
ਬਸ ਰੇਟ ਇਹਦਾ ਕੋਈ 40 ਨਹੀਂ, ਕੋਈ 45 ਨਹੀਂ, 40 ਚੋਂ 1000 ਛੱਡ ਦੂੰ,
39,000।
39,000 ਰੁਪਏ ਦੇਣੀ ਆ। ਦੇਖ ਕੋਈ ਮਿੱਤਰ 30-32 ਵਾਲਾ ਤਾਂ ਫੋਨ ਨਾ ਲਾਵੇ, ਦੇਖ ਸਵਾਦ ਲੈਣ ਵਾਲਾ ਤਾਂ ਹਨਾ, ਆਪਣਾ ਬਿਲਕੁਲ ਜਾਇਜ਼ ਰੇਟ ਆ, ਬਿਲਕੁਲ ਬੱਸਾਂ ਵਾਲਾ
ਹਾਂ, ਬੱਚਿਆਂ ਵਾਲਾ ਮੁੱਲ ਇਹ ਤਾਂ। ਚਲ ਐਂ ਕਰ, ਇੱਕ ਹੋਰ ਛੱਡ ਦੇ, ਛੱਡ ਦੇ।
ਨਹੀਂ ਛੱਡਿਆ ਜਾਣਾ, ਨਹੀਂ ਸੋਟ ਸੱਪਾ
ਮੈਂ ਕਹਤਾ, ਮੈਂ ਕਹਿ ਬੈਠਾ, ਮੈਂ ਤਾਂ ਹੁਣ ਮੈਂ ਤਾਂ ਕਹਿ ਬੈਠਾ ਹੁਣ।
ਬਾਈ, ਫਿਰ ਸਵਾਦ ਵਾਲਾ ਨਾ ਉਦੋਂ ਬਾਅਦ ਵਾਲਾ ਨਹੀਂ ਕੰਮ ਹੋਣਾ ਇਹਦੇ ਚੋਂ, ਠੀਕ ਆ।
ਉਹ ਤਾਂ ਸਵਾਹ ਤਾਂ ਲੈ, ਸਵਾਹ ਤਾਂ ਲਊ ਵਾਲਾ ਬਾਈ, ਇਹ ਤਾਂ ਕੋਈ ਸ਼ੱਕ ਨਹੀਂ, ਸਵਾਹ ਤਾਂ ਲੈਣੇ ਆ।
ਆਪਾਂ ਵੀਡੀਓ ਦੇ ਵਿੱਚ ਹੀ ਪ੍ਰੋਪਰ ਹੈ। ਤੇ ਦੂਜੀ ਗੱਲ ਆ ਲੈ, ਘਰੇ ਬਹਿ ਕੇ ਵੀਰੇ ਡੈਰੀ ਤੋਂ ਕਹਾਂ ਮੱਖੀਆਂ ਵਾਲਾ ਦੁੱਧ ਪੀਣ ਨਾਲੋਂ ਘਰੋਂ ਲਿਆ ਕੇ ਨਜ਼ਾਰੇ ਵਾਲੀਆਂ ਚੀਜ਼ਾਂ ਗਈਆਂ ਇਹ, ਸਮਝ ਗਿਆ?
ਹਾਂ, ਲੈ ਦੋ ਘੱਟ। ਠੀਕ ਹੈ।
ਹਾਂ
ਤੇ 38,000 ਚ ਛੋਟ ਛੱਪਾ ਕਰਦੀ ਮੌਕੇ ਤੇ ਜਿੰਨਾ ਤੇਰਾ ਹੁੰਦਾ ਹੈ।
ਬਾਈ, ਉਹਦੇ ਵਿੱਚੋਂ ਬਸ ਇੱਕ 50 ਜਾਂ 100 ਮੈਂ ਉਹਦੀ ਮਰਜ਼ੀ ਨਾਲ ਛੱਡੂ ਬਾਈ, ਦੁਬਾਰਾ ਵਾਲਾ ਕੋਈ ਫੋਨ ਨਾ ਲਾ।
ਹਾਂ, ਨਹੀਂ ਆਏ ਜਾਲ ਨੇ ਕਹਾ 260 ਛੱਡਣਾ ਪੈ ਜਾਂਦਾ ਐ, ਨਹੀਂ ਕੋਈ ਚੱਕਰ।
ਹਾਂ, ਇੰਨਾ ਕੁ ਜ਼ਿਆਦਾ ਯਾਰ ਸਰੀਰ ਬਣਤਰ ਇਹਦੀ ਚੰਗੀ ਆ, ਆੜਤੀਆਂ ਦੇ ਸਿਰਹਾਣੇ ਵਰਗੀ ਆ ਲੱਖੇ।
ਪਿੰਡ ਆ ਗਿਆ ਨੈਣੇਵਾਲ, ਤਹਿਸੀਲ ਆ ਗਈ ਤਪਾ।
ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਹੈਗੀ ਆ ਤਪਾ।
ਹਾਂ, ਤੇ ਰਹੀ ਗੱਲ ਦੂਜੀ ਹੈ ਨਾ, ਤੁਹਾਨੂੰ ਸਾਰੀ ਚੀਜ਼ ਦਿਖਾਤੀ।
ਹਾਂ
3 ਕਿਲੋ ਦੁੱਧ ਬਾਈ ਨੇ ਕਿਹਾ, ਚਾਹੇ ਤੁਸੀਂ ਦੋ ਡੰਗ ਚੋਲਿਓ, ਜੇ ਨਹੀਂ ਚੋ ਕੇ ਲੈ ਕੇ ਮੰਨ ਕੇ ਕੱਲ ਨੂੰ ਤੁਸੀਂ ਕਹੋਗੇ ਜਾ ਕੇ ਘਰੇ ਵੀ ਭਾਈ ਇਹਦਾ ਦੁੱਧ ਘੱਟ ਆ ਵਾਧਾ।
ਹਾਂ, ਲਾਂਬੇ ਵਾਲੀ ਕੋਈ ਗੱਲ ਨਹੀਂ।
ਆਹ ਗੇਟ ਸਾਹਮਣੇ ਦੀਦਾ ਮਿੱਤਰੋ, ਇਹ ਅੰਦਰਲੇ ਪਾਸੇ ਇਹਦੀ ਹੈ।
ਆਹ ਗੇਟੋਂ ਅੰਦਰ ਲੱਖੇ ਸਾਡੀ, ਗੇਟੋਂ ਬਾਹਰ ਅਗਲੇ ਦੀ ਸਾਹਲੀ ਚੀਜ਼ ਆ, ਗਾਰੰਟੀ ਬਿਲਕੁਲ ਪ੍ਰੋਪਰ ਹੈ ਨਹੀਂ।
ਹਾਂ, ਬਸ ਸਿੱਧੀ ਗੱਲ ਹੈ ਨਾ। ਸੋ ਉੱਥੋਂ ਆਹ ਤਸੱਲੀ ਤੁਸੀਂ ਮਿੱਤਰੋ ਪਹਿਲੇ ਹੀ ਜਿੰਨੀ ਕਰਨੀ ਹੈ ਕਰ ਸਕਦੇ ਹੋ, ਕੋਈ ਦਿੱਕਤ ਨਹੀਂ।
ਹਾਂ
ਮੈਂ ਤੁਹਾਨੂੰ 400 ਬੈਠ ਦਿਖਾਤੀ, ਤਾਂ ਇਦੋਂ ਬਾਅਦ ਤਸੱਲੀ ਕਰਨਾ ਤੁਹਾਡਾ ਫਰਜ਼ ਰਹਿ ਜੂਗਾ ਨਾ।
ਹਾਂ ਹਾਂ, ਇੱਕ ਗੱਲ ਦੀ ਤਸੱਲੀ ਦੇ ਸਕਦਾ, ਪ੍ਰੀਤ ਬੋਲਦਾ ਤੇ ਟੀਕਾ ਲੱਗਿਆ ਵਾ।
ਜਿਹੜੀ ਗੱਭਣ ਜਿਹੜੀ ਸੀਮਨ
ਹਾਂ, ਆਹ ਤਸੱਲੀ ਦੇ ਸਕਦੇ, ਹੋਰ ਕੋਈ ਨਹੀਂ। ਥਣਾਂ ਦੀ ਬਿਲਕੁਲ ਸਾਫ ਆ, ਜਿਹੜੇ ਮਰਜ਼ੀ ਉਹਦਾ ਅਗਲਾ ਆਨਲਾਈਨ ਮੰਗਾ ਲਿਓ, ਓਕੇ ਦੀ ਰਿਪੋਰਟ ਨਿਕਲੂ।
ਠੀਕ ਹੈ ਵੀਰੇ।
ਹਾਂ
ਸੋ 62806-12633 ਬਾਈ ਦਾ ਸੰਪਰਕ ਨੰਬਰ ਹੈ, ਕਰ ਲਿਓ ਬਾਈ ਨਾਲ ਸੰਪਰਕ ਜਿਹੜੇ ਭਰਾ ਨੂੰ ਫਿੱਟ ਹੋਵੇਗੀ।
ਹਾਂ।
ਧੰਨਵਾਦ ਜੀ।